ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਸਲਵਾਰ ਦੀ ਕਟਿੰਗ। ਲੰਬਾਈ ਆਪਣੇ ਕੋਲੇ ਹੈਗੀ ਹੈ ਜੀ ਸੈਂਤੀ ਇੰਚ, ਮੂਹਰੀ ਹੈਗੀ ਆ ਪੌਣੇ ਸੱਤ ਤੇ ਬੈਲਟ ਹੈਗੀ ਆਪਣੇ ਕੋਲੇ ਸਾਢੇ ਤੇਈ ਇੰਚ। ਇਸ ਨਾਪ ਦੀ ਆਪਾਂ ਸਲਵਾਰ ਦੀ ਕਟਿੰਗ ਦੱਸਾਂਗੇ ਤੁਹਾਨੂੰ। ਤੇ ਆਪਾਂ ਜੀ ਇਹ ਰੇਵ ਤਰੀਕੇ ਨਾਲ ਦੱਸਾਂਗੇ ਸਲਵਾਰ ਦੀ ਕਟਿੰਗ। ਜੇ ਆਪਣੇ ਕੋਲੇ ਕਾਊਂਟਰ ਤੇ ਆਪਣੇ ਕੋਲੇ ਕਾਊਂਟਰ ਛੋਟਾ ਗਾ ਤੇ ਸਲਵਾਰ ਦੀ ਕਟਿੰਗ ਆਪਾਂ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰਾਂਗੇ, ਇਹਨੂੰ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਰੇਵ ਤਰੀਕੇ ਨਾਲ ਕਿਸ ਤਰ੍ਹਾਂ ਸਲਵਾਰ ਕੱਟ ਸਕਦੇ ਹਾਂ। ਆਪਾਂ ਸਿੱਧੇ ਤਰੀਕੇ ਨਾਲ ਵੀ ਸਲਵਾਰ ਕਟਿੰਗ ਕਰਦੇ ਹਾਂ ਜੀ, ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਕਈ ਵਾਰ ਸ਼ੇਅਰ ਕੀਤੀ ਹੈ ਵੀ ਸਿੱਧੇ ਤਰੀਕੇ ਨਾਲ ਜਿਸ ਤਰ੍ਹਾਂ ਆਪਾਂ ਸਲਵਾਰ ਹਰ ਕੋਈ ਕੱਟਦਾ ਉਸੇ ਤਰ੍ਹਾਂ ਹੀ ਕਟਿੰਗ ਹੁੰਦੀ ਹੈਗੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਘੱਟ ਛੋਟੇ ਕਾਊਂਟਰ ਤੇ ਆਪਾਂ ਕਿਸ ਤਰ੍ਹਾਂ ਵਧੀਆ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ, ਭਾਰੀ ਤੋਂ ਭਾਰੀ ਸਲਵਾਰ ਦੀ ਕਟਿੰਗ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਇਹ ਆਪਣੇ ਕੋਲੇ ਕੱਪੜਾ ਹੈਗਾ ਜੀ ਗੋਡਿਆਂ ਦਾ, ਜਾਣੀ ਕਿ ਪੌਂਚਿਆਂ ਵਾਲਾ ਕੱਪੜਾ ਗਾ। ਕਮੀਜ਼ ਦਾ ਕੱਪੜਾ ਆਪਾਂ ਨਾਲੋਂ ਉਤਾਰ ਲਿਆਗਾ ਤੇ ਇਹਦੇ ਆਪਾਂ ਹੁਣ ਗੋਡੇ ਪਾਵਾਂਗੇ। ਤੇਤੀ ਇੰਚ ਤੇ ਨਿਸ਼ਾਨ ਲਾਵਾਂਗੇ ਜੀ ਆਪਾਂ। ਸੈਂਤੀ ਇੰਚ ਆਪਣੇ ਕੋਲੇ ਸਲਵਾਰ ਆ, ਤੇਤੀ ਇੰਚ ਦੀ ਆਪਾਂ ਕਟਿੰਗ ਕਰਾਂਗੇ। ਬੱਤੀ ਇੰਚ ਆਪਣੇ ਕੋਲੇ ਇਹ ਰੈਡੀ ਰਹਿ ਜੂ, ਅੱਧਾ ਇੰਚ ਬਲਾਂ ਚ ਆ ਜੂਗਾ ਜੀ, ਅੱਧਾ ਇੰਚ ਮੂਹਰੀ ਚ ਆ ਜੂਗਾ। ਕਈ ਵਾਰ ਕੱਪੜੇ ਦੇ ਜੀ ਕੰਨੀ ਵੱਲੋਂ ਖਿੱਚ ਪੈਂਦੀ ਹੁੰਦੀ ਹੈ, ਕੰਨੀ ਇਕੱਠੀ ਹੁੰਦੀ ਹੁੰਦੀ ਆ, ਤਾਂ ਉਹ ਤੁਸੀਂ ਕੰਨੀ ਨੂੰ ਪਹਿਲਾਂ ਕਟਿੰਗ ਕਰ ਲਿਆ ਕਰੋ ਜਿਹੜੀ ਕੰਨੀ ਇਕੱਠੀ ਹੁੰਦੀ ਹੈਗੀ। ਪਰ ਆਪਣੀ ਕੰਨੀ ਬਿਲਕੁਲ ਸਹੀ ਹੈ, ਇਸ ਕਰਕੇ ਆਪਾਂ ਨਾਲ ਹੀ ਰੱਖਾਂਗੇ। ਤੇਰਾਂ ਇੰਚ ਆਪਾਂ ਇਹਦੀ ਚੌੜਾਈ ਰੱਖਾਂਗੇ, ਜਾਣੀ ਕਿ ਸਾਢੇ ਛੇ ਇੰਚ। ਜਿਨ੍ਹਾਂ ਦਾ ਪੇਟ ਜ਼ਿਆਦਾ ਵੱਡਾ ਹੁੰਦਾ ਜੀ ਤੇ ਸਲਵਾਰ ਪੈਰਾਂ ਤੇ ਡਿੱਗਦੀ ਹੈਗੀ, ਉਹਦੇ ਲਈ ਆਪਾਂ ਤੁਹਾਨੂੰ ਕਾਟ ਦੱਸਾਂਗੇ ਵੀ ਤੁਸੀਂ ਕਿੰਨੇ ਇੰਚ ਤੇ ਕਾਟ ਪਾਉਣੀ ਹੈਗੀ। ਠੀਕ ਹੈ ਜੀ, ਹੁਣ ਆਪਾਂ ਪਹਿਲਾਂ ਇਹਨੂੰ ਇਧਰੋਂ ਕਟਿੰਗ ਕਰ ਲੈਂਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਇੱਥੋਂ ਕਟਿੰਗ ਦੇਖੋ ਜੀ, ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਠੀਕ ਹੈ ਜੀ। ਜੇ ਤੁਹਾਡੇ ਕੋਲੇ ਕੋਈ ਮਤਲਬ ਕਿ ਫਲਾਵਰ ਨੇਗੇ ਜਾਂ ਕੋਈ ਪੱਤੀਆਂ ਦਾ ਡਿਜ਼ਾਈਨ ਬਣਿਆ ਹੋਇਆ, ਉਹ ਤੁਸੀਂ ਚੈੱਕ ਕਰ ਲੈਣਾ ਵੀ ਦੋਨੇ ਪੱਲੇ ਆਪਣੇ ਇੱਕ ਸਾਈਡ ਨੂੰ ਹੀ ਹੋਣ। ਹੁਣ ਆਪਾਂ ਇੱਥੋਂ ਤੁਹਾਨੂੰ ਕਾਟ ਦੱਸਾਂਗੇ ਵੀ ਕਿੰਨੇ ਇੰਚ ਦੀ ਪਾਉਣੀ ਆ। ਆ ਦੇਖੋ, ਜਿਨ੍ਹਾਂ ਦਾ ਪੇਟ ਜ਼ਿਆਦਾ ਵੱਡਾ ਹੁੰਦਾ ਜੀ, ਸਲਵਾਰ ਜ਼ਿਆਦਾ ਪੈਰਾਂ ਤੇ ਡਿੱਗਦੀ ਹੈ, ਤਾਂ ਉਹ ਤੁਸੀਂ ਡੇਢ ਇੰਚ ਤੇ ਵੀ ਕਾਟ ਪਾ ਸਕਦੇ ਹੋਗੇ ਇੱਥੋਂ। ਤੇ ਇਹਨੂੰ ਪਰ ਆਪਾਂ ਇੱਕ ਇੰਚ ਦੀ ਕਾਟ ਪਾਵਾਂਗੇ। ਬਿਲਕੁਲ ਇੱਥੇ ਕਿਨਾਰੇ ਤੱਕ ਨਹੀਂ ਕੱਟਣਾ ਜੀ, ਇੱਥੋਂ ਆਪਾਂ ਇੱਕ ਇੰਚ ਦਾ ਮਾਰਜਨ ਛੱਡ ਕੇ ਕਟਿੰਗ ਕਰਨੀ ਹੈ ਇਹਦੀ।
ਕਾਟ ਤਾਂ ਤੁਹਾਨੂੰ ਹਰ ਇੱਕ ਦੱਸ ਦਿੰਦਾਗਾ ਵੀ ਕਿੰਨੇ ਇੰਚ ਤੇ ਪਾਉਣੀ ਆ, ਪਰ ਇੱਥੋਂ ਤੁਸੀਂ ਇੱਕ ਇੰਚ ਦਾ ਮਾਰਜਨ ਛੱਡਣਾਗਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਦੇਖੋ ਜੀ, ਇੱਥੋਂ ਅੱਧਾ ਇੰਚ ਆਪਣਾ ਸਲਾਈਆਂ ਚ ਆਊਗਾ। ਠੀਕ ਹੈ ਜੀ, ਇਹ ਆਪਾਂ ਕਟਿੰਗ ਕਰ ਲਈ ਹੈ। ਹੁਣ ਆਪਾਂ ਤੁਹਾਨੂੰ ਕੁੰਦਿਆਂ ਦੀ ਕਟਿੰਗ ਤੇ ਬੈਲਟ ਦੀ ਕਟਿੰਗ ਕਰਕੇ ਦਿਖਾਉਂਦੇ ਆ। ਕੁੰਦੇ ਆਪਾਂ ਰੇਵ ਲੋਟ ਨੂੰ ਕਟਿੰਗ ਕਰਾਂਗੇ, ਕਿਉਂਕਿ ਆਪਣੇ ਕੋਲੇ ਜਿਹੜਾ ਕਟਿੰਗ ਵਾਲਾ ਟੇਬਲ ਆ ਉਹ ਚੌੜਾਈ 'ਚ ਘੱਟ ਆਗਾ, ਪਨੇ ਲੋਟ ਨੂੰ ਆਪਣੀ ਸਲਵਾਰ ਨਹੀਂ ਕੱਟੀ ਜਾਂਦੀ ਹੈਗੀ। ਹੁਣ ਆਪਾਂ ਤੁਹਾਨੂੰ ਉਹ ਕਟਿੰਗ ਕਰਕੇ ਦਿਖਾਉਂਦੇ ਆ। ਹਾਂਜੀ, ਆਹ ਕੱਪੜਾ ਆਪਾਂ ਦੇਖੋ ਡਬਲ ਕਰਕੇ ਵਿਛਾ ਲਿਆਗਾ ਤੇ ਆਪਣੇ ਕੋਲੇ ਕਾਊਂਟਰ ਤੇ ਜਗ੍ਹਾ ਚੌੜਾਈ ਲੋਟ ਨੂੰ ਘੱਟ ਆ, ਪਨੇ ਲੋਟ ਨੂੰ ਆਪਣਾ ਕੱਪੜਾ ਸਾਰਾ ਨਹੀਂ ਆਉਂਦਾ ਹੈਗਾ, ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕੀਤਾ ਹੋਇਆਗਾ। ਸਾਰਿਆਂ ਤੋਂ ਪਹਿਲਾਂ ਆਪਾਂ ਤੇਤੀ ਇੰਚ ਤੇ ਇੱਥੇ ਨਿਸ਼ਾਨ ਲਾਵਾਂਗੇ ਜੀ। ਦੇਖੋ, ਤੇਤੀ ਇੰਚ ਤੇ ਇੱਧਰ ਨਿਸ਼ਾਨ ਲਾ ਲਿਆ, ਇੱਧਰ ਨੂੰ ਆਪਾਂ ਦੋ ਇੰਚ ਰੱਖਣਾਗਾ। ਠੀਕ ਹੈ ਜੀ, ਤੇ ਬਾਕੀ ਹੁਣ ਆਪਾਂ ਇਧਰੋਂ ਬਿਲਕੁਲ ਕਿਨਾਰੇ ਤੋਂ ਇੰਚੀ ਟੇਪ ਰੱਖ ਕੇ ਤੇਤੀ ਇੰਚ ਆਪਾਂ ਇੱਧਰ ਨੂੰ ਲਾ ਲੈਣਾ ਨਿਸ਼ਾਨ। ਨਿਸ਼ਾਨ ਆਪਾਂ ਉਸੇ ਤਰ੍ਹਾਂ ਲਾਉਣੇ ਨੇਗੇ ਜਿਸ ਤਰ੍ਹਾਂ ਆਪਾਂ ਦੂਸਰੇ ਲੋਟ ਸਲਵਾਰ ਕਟਿੰਗ ਕਰਦੇ ਹੁੰਨੇ ਆਂਗੇ। ਠੀਕ ਹੈ ਜੀ, ਇੱਥੇ ਆਪਾਂ ਨਿਸ਼ਾਨ ਲਾ ਲਏ ਨੇ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲੈਣਾ। ਠੀਕ ਹੈ ਜੀ, ਇਹਨੂੰ ਫੜ ਕੇ ਆਪਾਂ ਹੁਣ ਰੇਵ ਕਰ ਲੈਣਾ। ਦੇਖੋ, ਇੱਥੋਂ ਆਪਾਂ ਜਿਹੜਾ ਕਟਿੰਗ ਕਰਿਆ ਜੀ, ਇੱਥੋਂ ਫੜ ਲੈਣਾ ਆਪਾਂ ਤੇ ਇਧਰਲੇ ਨਿਸ਼ਾਨ ਤੋਂ ਫੜ ਲੈਣਾ। ਆ ਦੇਖੋ, ਇੱਥੋਂ ਇਹਨੂੰ ਫੜ ਕੇ ਆਪਾਂ ਇਸ ਤਰ੍ਹਾਂ ਰੇਵ ਕਰ ਲੈਣਾਗਾ। ਦੇਖੋ ਜੀ, ਇਸ ਤਰ੍ਹਾਂ ਰੇਵ ਹੋ ਗਿਆ ਇਹ। ਹੁਣ ਆਪਾਂ ਦੇਖ ਲੈਣਾ ਇਹਨੂੰ ਵੀ ਇਹਦੇ ਵਿੱਚ ਕੋਈ ਵਲ ਵਗੈਰਾ ਤਾਂ ਨਹੀਂ ਹੈਗਾ। ਠੀਕ ਹੈ ਜੀ, ਜਿਹੜਾ ਆਪਾਂ ਦੋ ਇੰਚ ਦਾ ਨਿਸ਼ਾਨ ਲਾਇਆ ਸੀ, ਇੱਕ ਇਧਰਲੀ ਸਾਈਡ ਆ ਗਿਆ, ਇੱਕ ਆਪਾਂ ਉਧਰਲੀ ਸਾਈਡ ਆ ਗਿਆ। ਦੇਖੋ, ਇਹ ਬਿਲਕੁਲ ਰੇਵ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲਾਂਗੇ। ਜਿੱਧਰੋਂ ਆਪਾਂ ਕਟਿੰਗ ਕਰਿਆ ਹੋਇਆਗਾ, ਇਧਰੋਂ ਦੋ ਇੰਚ ਦਾ ਆਪਾਂ ਇਧਰੋਂ ਕਟਿੰਗ ਕਰ ਲੈਂਦੇ ਆ, ਜਿਹੜਾ ਆਪਾਂ ਨਿਸ਼ਾਨ ਲਾਇਆ ਸੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਰੇਵ ਲੋਟ ਰੇਵ ਲੋਟ ਨੂੰ ਕਟਿੰਗ ਕਰਾਂਗੇ। ਦੇਖੋ, ਲਓ ਜੀ, ਸਲਵਾਰ ਆਪਣੀ ਕਟਿੰਗ ਹੋ ਚੁੱਕੀ ਹੈ, ਦੇਖੋ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਲੈਣਾ।
ਦੇਖੋ, ਆਪਣਾ ਕਿਸੇ ਪਾਸਿਓਂ ਵੀ ਵੱਧ ਘੱਟ ਕੱਪੜਾ ਨਹੀਂ ਹੋਇਆ ਜੀ, ਬਿਲਕੁਲ ਸਹੀ ਤਰੀਕੇ ਨਾਲ ਆਪਣੀ ਕਟਿੰਗ ਹੋ ਗਈ ਹੈ। ਦੇਖੋ, ਲੰਬਾਈ 'ਚ ਵੀ ਕੋਈ ਫਰਕ ਨਹੀਂ ਪਿਆ ਹੈਗਾਗਾ। ਤੇ ਇੱਧਰ ਨੂੰ ਜਿਹੜਾ ਆਪਾਂ ਕਟਿੰਗ ਕਰਦੇ ਹੁੰਦੇ ਹਾਂ, ਦੇਖੋ ਚਾਰੇ ਪੱਲੇ ਇੱਕੋ ਜਿਹੇ ਆਏ ਨੇ ਇੱਧਰ ਉੱਪਰਲੀ ਸਾਈਡ ਤੋਂ ਵੀ। ਠੀਕ ਹੈ ਜੀ, ਕੋਈ ਵੀ ਆਪਣਾ ਫਰਕ ਨਹੀਂ ਪਿਆ ਹੈਗਾਗਾ। ਛੋਟੇ ਤੋਂ ਛੋਟੇ ਕਾਊਂਟਰ ਤੇ ਜਾਂ ਆਪਣੇ ਟੇਬਲ ਵਾਲਾ ਪ੍ਰੈਸ ਹੁੰਦਾ, ਉਹਦੇ ਤੇ ਤੁਸੀਂ ਕਟਿੰਗ ਕਰ ਸਕਦੇ ਹੋ ਆਰਾਮ ਨਾਲ। ਜਿੰਨੀ ਮਰਜ਼ੀ ਹੈਵੀ ਸਲਵਾਰ ਹੋਵੇ, ਇਸ ਤਰੀਕੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ। ਹੁਣ ਆਪਾਂ ਆਸਣ ਦਾ ਨਿਸ਼ਾਨ ਲਾਉਣਾ ਜੀ। ਦੇਖੋ, ਗਿਆਰਾਂ ਇੰਚ ਤੇ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਜਿਹੜਾ ਆਪਾਂ ਸਿੱਧੇ ਲੋਟ ਨੂੰ ਸਲਵਾਰ ਕਟਿੰਗ ਕਰਦੇ ਹਾਂ ਜੀ, ਉਹਦੇ ਵਿੱਚ ਵੀ ਆਪਾਂ ਜਦੋਂ ਨਿਸ਼ਾਨ ਲਾਉਂਦੇ ਹਾਂ, ਇੰਚੀ ਟੇਪ ਖਿੱਚ ਕੇ ਇਸ ਤਰ੍ਹਾਂ ਨਿਸ਼ਾਨ ਲਾਉਂਦੇ ਹੁੰਦੇ ਆ, ਫਿਰ ਵੀ ਥੋੜਾ ਬਹੁਤ ਫਰਕ ਰਹਿ ਜਾਂਦਾ ਹੁੰਦਾਗਾ, ਜਿਹੜਾ ਕਿ ਆਪਾਂ ਨੂੰ ਇੱਥੋਂ ਬਾਅਦ ਚੋਂ ਕਟਾਈ ਕਰਕੇ ਬਰਾਬਰ ਕਰਨਾ ਪੈਂਦਾ। ਹੁਣ ਆਪਾਂ ਇਧਰੋਂ ਆਸਣ ਦੀ ਕਟਿੰਗ ਕਰਨਾ। ਇਹਨੂੰ ਆਪਾਂ ਪੌਂਚਿਆਂ ਤੇ ਲਗਾ ਲਾਂਗੇ। ਇਧਰੋਂ ਆਪਾਂ ਜਿਹੜਾ ਆਪਣਾ ਬੰਦ ਪਾਸਾ ਸੀ, ਉਹਦੀ ਆਪਾਂ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਦੇਖੋ ਇਧਰੋਂ ਆਪਣੀ ਲੰਬਾਈ ਹੋ ਗਈ। ਸਲਵਾਰ ਆਪਣੀ ਪੂਰੀ ਵਧੀਆ ਤਰੀਕੇ ਨਾਲ ਕਟਿੰਗ ਹੋ ਚੁੱਕੀ ਹੈਗੀ। ਬੈਲਟ ਦਾ ਕੱਪੜਾ ਆਪਾਂ ਪਹਿਲਾਂ ਹੀ ਸਾਈਡ ਤੋਂ ਕਟਿੰਗ ਕਰ ਲਿਆ ਸੀਗਾ। ਠੀਕ ਹੈ ਜੀ, ਬੈਲਟ ਆਪਣੇ ਕੋਲੇ ਜੋੜ ਪਾ ਲਾਂਗੇ ਥੋੜਾ ਜਿਹਾ ਬੈਲਟ 'ਚ। ਇਸ ਤਰ੍ਹਾਂ ਆਪਾਂ ਜੋੜ ਲਗਾ ਲਾਂਗੇ ਬੈਲਟ 'ਚ। ਬੈਲਟ ਆਪਣੇ ਕੋਲੇ ਹੈਗੀ ਹੈ ਜੀ ਸਾਢੇ ਤੇਈ ਇੰਚ ਤੇ ਇਹਨੂੰ ਆਪਾਂ ਰੱਖਾਂਗੇ ਜੀ ਸਾਢੇ ਚੌਵੀ ਇੰਚ। ਆਪਣੀ ਬੈਲਟ ਕਟਿੰਗ ਹੋ ਚੁੱਕੀ ਹੈ। ਠੀਕ ਹੈ ਜੀ, ਇੱਧਰ ਆਪਣੇ ਜਿਹੜਾ ਆਪਾਂ ਅੱਗੇ ਪੌਂਚਿਆਂ ਵਾਲਾ ਕੱਪੜਾ ਕਟਿੰਗ ਕੀਤਾ ਸੀ, ਉਹ ਵਾਲਾ ਆ ਗਿਆ। ਠੀਕ ਹੈ ਜੀ, ਆ ਕਾਟ ਪਾਈ ਹੋਈ ਸੀ। ਸਲਵਾਰ ਆਪਣੀ ਬਿਲਕੁਲ ਵਧੀਆ ਤਰੀਕੇ ਨਾਲ ਕਟਿੰਗ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਕਟਿੰਗ ਕਰਕੇ ਦੇਖਿਓ ਜੀ। ਮੈਨੂੰ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।